ਪੰਜਾਬ Vidhan Sabha ਹਲਕਾ Mohali, ਇਹ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਅਧੀਨ ਆਉਂਦਾ ਹੈ ਅਤੇ ਜ਼ਿਲ੍ਹਾ ਵੀ ਮੋਹਾਲੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਇੱਥੋਂ ਤਜਿੰਦਰਪਾਲ ਸਿੰਘ ਸਿੱਧੂ ਨੂੰ ਉਮੀਦਵਾਰ ਐਲਾਨਿਆ ਹੈ। ਤਜਿੰਦਰਪਾਲ ਸਿੰਘ ਸਿੱਧੂ ਸਾਬਕਾ IAS ਅਧਿਕਾਰੀ ਨੇ। ਉਹ 1999 ਬੈਚ ਦੇ PCS ਅਧਿਕਾਰੀ ਨੇ। ਸਾਲ 2012 'ਚ ਉਹ IAS promote ਹੋਏ। ਸਾਲ 2013 ਤੋਂ ਫਰਵਰੀ 2016 ਤੱਕ ਮੋਹਾਲੀ ਦੇ ਡਿਪਟੀ ਕਮਿਸ਼ਨਰ ਰਹਿ ਚੁੱਕੇ ਨੇ। ਇਸ ਤੋਂ ਪਹਿਲਾਂ ਉਹ ਪੰਜਾਬ ਐਨਰਜੀ ਡਿਵੈਲਪਮੈਂਟ ਏਜੰਸੀ ਦੇ ਚੀਫ ਐਗਜ਼ੈਕਟਿਵ ਅਫਸਰ ਰਹੇ। ਪਟਿਆਲਾ ਦੇ ਜ਼ਿਲ੍ਹਾ ਟਰਾਂਸਪੋਰਟ ਅਫਸਰ ਵਜੋਂ ਵੀ ਉਹਨਾਂ ਨੇ ਡਿਊਟੀ ਨਿਭਾਈ। ਤੇਜਿੰਦਰਪਾਲ ਸਿੰਘ ਸਿੱਧੂ ਸੀਨੀਅਰ ਅਕਾਲੀ ਲੀਡਰ ਅਤੇ ਰਾਜ ਸਭਾ ਮੈਂਬਰ ਸੁਖਦੇਵ ਸਿੰਘ ਢੀਂਡਸਾ ਦੇ ਜਵਾਈ ਨੇ। ਕਾਂਗਰਸ ਨੇ ਬਲਬੀਰ ਸਿੰਘ ਸਿੱਧੂ ਦੇ ਨਾਮ ਤੇ ਦਾਅ ਖੇਡਿਆ। ਬਲਬੀਰ ਸਿੰਘ ਸਿੱਧੂ ਮੋਹਾਲੀ ਤੋਂ ਵਿਧਾਇਕ ਨੇ। ਸਾਲ 2007 ਅਤੇ ਸਾਲ 2012 ਵਿੱਚ ਲਗਾਤਾਰ ਚੋਣ ਜਿੱਤੀ। ਬਲਬੀਰ ਸਿੰਘ ਸਿੱਧੂ ਮੋਹਾਲੀ ਤੋਂ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਨੇ। ਉਹ ਸਾਲ 1993 ਚ ਕਾਂਗਰਸ ਵਿੱਚ ਸ਼ਾਮਲ ਹੋਏ ਸੀ। ਬਲਬੀਰ ਸਿੰਘ ਸਿੱਧੂ ਦੇ ਸ਼ਰਾਬ ਸਮੇਤ ਹੋਰ ਵੀ ਕਈ ਕਾਰੋਬਾਰ ਨੇ। ਆਮ ਆਦਮੀ ਪਾਰਟੀ ਨੇ ਨਰਿੰਦਰ ਸਿੰਘ ਸ਼ੇਰਗਿੱਲ ਨੂੰ ਟਿਕਟ ਦਿੱਤੀ ਹੈ। ਨਰਿੰਦਰ ਸਿੰਘ ਸ਼ੇਰਗਿੱਲ ਸਾਲ 2014 ਵਿੱਚ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ। ਉਹ ਪਿੰਡ ਝਿੰਗਰਾ ਕਲਾਂ ਦੇ ਸਾਬਕਾ ਸਰਪੰਚ ਨੇ। ਨਰਿੰਦਰ ਸ਼ੇਰਗਿੱਲ ਇੱਕ ਪ੍ਰਗਤੀਸ਼ੀਲ ਕਿਸਾਨ ਵਜੋਂ ਪਛਾਣ ਰੱਖਦੇ ਨੇ। ਕਾਂਗਰਸ ਦੇ ਬਲਬੀਰ ਸਿੰਘ ਸਿੱਧੂ ਮੋਹਾਲੀ ਤੋਂ ਮੌਜੂਦਾ ਵਿਧਾਇਕ ਨੇ। ਸਿੱਧੂ ਨੇ ਸਾਲ 2012 ਦੀਆਂ ਵਿਧਾਨ ਸਭਾ ਚੋਣਾਂ 'ਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬਲਵੰਤ ਸਿੰਘ ਰਾਮੂਵਾਲੀਆ ਨੂੰ 16,000 ਤੋਂ ਵੱਧ ਵੋਟਾਂ ਦੇ ਫਰਕ ਨਾਲ ਮਾਤ ਦਿੱਤੀ ਸੀ। ਰਾਮੂਵਾਲੀਆ ਹੁਣ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਉੱਤਰ ਪ੍ਰਦੇਸ਼ ਦੀ ਸਮਾਜਵਾਦੀ ਪਾਰਟੀ 'ਚ ਜਾ ਚੁੱਕੇ ਨੇ ਅਤੇ ਯੂਪੀ ਦੇ ਜੇਲ੍ਹ ਮੰਤਰੀ ਨੇ। ਭੂਗੋਲਿਕ ਰੂਪ ਵਿੱਚ ਰਾਜਧਾਨੀ ਦੇ ਨੇੜੇ ਹੋਣ ਕਾਰਨ ਮੋਹਾਲੀ ਦੀ ਸੀਟ ਅਹਿਮ ਬਣ ਜਾਂਦੀ ਹੈ। ਮੋਹਾਲੀ ਤੋਂ ਲਗਾਤਾਰ ਦੋ ਵਾਰ ਰਹੇ ਵਿਧਾਇਕ ਬਲਬੀਰ ਸਿੰਘ ਸਿੱਧੂ ਦੀ ਇਲਾਕੇ 'ਚ ਚੰਗੀ ਪਕੜ ਹੈ। ਬੇਸ਼ੱਕ ਕਾਂਗਰਸ ਦੇ ਬਲਬੀਰ ਸਿੰਘ ਸਿੱਧੂ ਲਗਾਤਾਰ ਦੋ ਵਾਰ ਵਿਧਾਇਕ ਉਦੋਂ ਬਣੇ ਜਦੋਂ ਸੂਬੇ 'ਚ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਰਹੀ, ਪਰ ਮੋਹਾਲੀ 'ਚ ਨਵੇਂ ਹਵਾਈ ਅੱਡੇ, ਬੱਸ ਸਟੈਂਡ ਅਤੇ ਹੋਰ ਵਿਕਾਸ ਪ੍ਰੋਜੈਕਟਾਂ ਕਾਰਨ ਉਹਨਾਂ ਨੂੰ ਵਿਰੋਧੀ ਪਾਰਟੀ ਦੇ ਵਿਧਾਇਕ ਹੋਣ ਦਾ ਨੁਕਸਾਨ ਨਹੀਂ ਹੁੰਦਾ ਦਿਖਦਾ। ਉਧਰ ਸ਼੍ਰੋਮਣੀ ਅਕਾਲੀ ਦਲ ਦੇ ਤਜਿੰਦਰਪਾਲ ਸਿੰਘ ਸਿੱਧੂ ਕਾਬਲ ਪ੍ਰਸ਼ਾਸਨਿਕ ਅਧਿਕਾਰੀ ਰਹੇ, ਪਰ ਉਹਨਾਂ ਨੂੰ ਸਿਆਸਤ ਦਾ ਕੋਈ ਨਿੱਜੀ ਤਜਰਬਾ ਨਹੀਂ। ਆਪਣੇ ਸਹੁਰਾ ਸਾਹਿਬ ਸੁਖਦੇਵ ਸਿੰਘ ਢੀਂਡਸਾ ਤੋਂ ਸਿੱਖੇ ਸਿਆਸਤ ਦੇ ਗੁਰ ਤੇਜਿੰਦਰਪਾਲ ਸਿੰਘ ਸਿੱਧੂ ਨੂੰ ਕਿੰਨਾ ਫਾਇਦਾ ਦਿੰਦੇ ਨੇ, ਇਸ 'ਚ ਵੀ ਦਿਲਚਸਪੀ ਜ਼ਰੂਰ ਰਹੇਗੀ। ਦੋਹਾਂ ਸਿੱਧੂਆਂ ਦੇ ਮੁਕਾਬਲੇ ਆਮ ਆਦਮੀ ਪਾਰਟੀ ਵੱਲੋਂ ਮੋਹਾਲੀ ਵਿੱਚ ਹਨ ਸ਼ੇਰਗਿੱਲ। ਨਰਿੰਦਰ ਸਿੰਘ ਸ਼ੇਰਗਿੱਲ ਨੌਜਵਾਨ ਲੀਡਰ ਨੇ, ਕਿਸਾਨ ਨੇ ਅਤੇ ਮੂਲ ਰੂਪ ਵਿੱਚ ਮੋਹਾਲੀ ਨਾਲ ਸੰਬੰਧਿਤ ਹੋਣ ਦਾ ਤੱਥ ਉਹਨਾਂ ਦੇ ਹੱਕ ਵਿੱਚ ਜ਼ਰੂਰ ਜਾਏਗਾ। ਮੋਹਾਲੀ ਦੇ ਲੋਕ ਕਿਸ ਨੂੰ ਬਹੁਮਤ ਦਿੰਦੇ ਨੇ, 11 ਮਾਰਚ ਨੂੰ ਚੋਣ ਨਤੀਜਿਆਂ ਵਿੱਚ ਇਹ ਸਾਫ਼ ਹੋ ਜਾਏਗਾ।